ਬਾਈ ਜੀ ਸਤਿ ਸ਼੍ਰੀ ਅਕਾਲ। ਆਪਣੇ ਨਾ ਮੁਰਗੀਆਂ ਨੂੰ ਚਿਚੜੀ ਪੈ ਗਈ ਆ, ਕਿਉਂਕਿ ਖੁੱਡੇ ਦੀਆਂ ਵਿੱਥਾਂ ਦੇ ਵਿੱਚ ਨਾ, ਆਪਣੇ ਫਾਰਮ ਦੇ ਵਿੱਥਾਂ ਜਿਹੜੀਆਂ ਹੁੰਦੀਆਂ ਕੰਧਾਂ ਦੀਆਂ, ਉਹਦੇ ਵਿੱਚ ਨਿੱਕੀ ਨਿੱਕੀ ਚਿਚੜੀ ਆ ਜਾਂਦੀ ਆ, ਠੀਕ ਆ। ਜਾਂ ਲੱਕੜ ਹੋਵੇ ਵਿੱਚ, ਲੱਕੜ ਤੋਂ ਵੀ ਬਹੁਤ ਪੈਂਦੀ ਆ, ਠੀਕ ਆ। ਤੇ ਚਿਕਸ ਆਪਣੇ ਹੈਗੇ ਆ ਡੇਢ ਡੇਢ ਮਹੀਨੇ ਦੇ ਬਾਈ ਜੀ, ਤੇ ਉਹਨਾਂ ਨੂੰ ਨਾ ਚਿਚੜੀ ਲੱਗ ਗਈ ਆ। ਤੇ ਚਿਚੜੀ ਦਾ ਬਾਈ ਇੱਕ ਹੀ ਇਲਾਜ ਆ, ਜਿੰਨੇ ਵੀ ਤੁਹਾਡੇ ਜਾਨਵਰ ਆ ਉਹਨਾਂ ਨੂੰ ਨਵ੍ਹਾਉਣਾ ਹੀ ਪੈਣਾ ਬਾਈ ਜੀ। ਚਿਚੜੀ ਦੀ ਕੋਈ ਦਵਾਈ ਦੂਜੀ ਹੈ ਨਹੀਂ, ਠੀਕ ਆ। ਇਹ ਕਿਸੇ ਵੀ ਤੁਸੀਂ ਸ਼ੋਪ ਤੋਂ ਜਾ ਵੜੋ ਜੇ, ਮੈਡੀਕਲ ਤੋਂ, ਪਸ਼ੂਆਂ ਵਾਲੇ ਤੋਂ, ਉਹਨਾਂ ਕੋਲ ਨਾ ਆਪਣੇ ਆਹ ਵਾਲੀ ਮਿਲਦੀ ਆ ਦਵਾਈ, ਠੀਕ ਆ। ਇਹ ਮੈਂ ਤੁਹਾਨੂੰ ਦਿਖਾ ਦਿੰਦਾ ਜ਼ੂਮ ਕਰਕੇ, ਇਹ ਵਾਲੀ ਦਵਾਈ ਆ, ਠੀਕ ਆ। ਜਾਂ ਇੱਕ ਹੋਰ ਦਵਾਈ ਆਉਂਦੀ ਆ, ਉਹ ਇਹ ਵਾਲੀ ਆ ਬਾਈ, ਇੱਦਾਂ ਦੀ ਆਉਂਦੀ ਆ, ਠੀਕ ਆ। ਇਹ ਦੇਖ ਲਓ ਤੁਸੀਂ, ਠੀਕ ਆ। ਇਹ ਆਉਂਦੀ ਆ। ਇਹਦਾ ਰੇਟ ਹੈਗਾ ਬਈ 105 ਰੁਪਏ ਤੇ 90 ਕੁ ਰੁਪਏ ਦੀ ਮਿਲ ਜਾਂਦੀ ਆ ਇਹ। 105 ਰੁਪਏ ਰੇਟ ਆ ਇਹਦਾ, 90 ਰੁਪਏ ਦੀ ਮਿਲ ਜਾਂਦੀ ਆ, ਠੀਕ ਆ। ਤੇ ਇਹ ਆ ਜਿਹੜੀ ਦੂਜੀ ਆ, ਇਹ ਵਾਲੀ, ਇਹ ਉਦੋਂ ਥੋੜ੍ਹੀ ਜਿਹੀ ਵੱਡੀ ਆ। ਇਹਦਾ ਪ੍ਰਾਈਜ਼ ਹੈਗਾ ਬਾਈ ਜੀ 217 ਰੁਪਏ। ਇਹ 150 ਦੀ ਮਿਲ ਜਾਂਦੀ ਹੈ, ਠੀਕ ਆ। ਕੁਛ ਨਹੀਂ ਕਰਨਾ ਆਪਾਂ, ਆਪਾਂ ਪਾਉਣਾ ਇੱਧਰ ਥੋੜ੍ਹੀ ਜਿਹੀ ਦਵਾਈ ਪਾਉਣੀ ਆ, ਠੀਕ ਆ। ਪਾ ਲਈ ਤੇ ਆਹ ਦੇਖੋ, ਇੰਨੀ ਦਵਾਈ ਪਾਉਣੀ ਆ ਤੇ ਪਾਣੀ ਦੇ ਵਿੱਚ ਪਾ ਦੇਣੀ ਆ, ਠੀਕ ਆ। ਪਾਣੀ ਦੇ ਵਿੱਚ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾ ਪਾਣੀ ਨੂੰ ਹਿਲਾ ਲੈਣਾ, ਠੀਕ ਆ। ਹੱਥਾਂ 'ਤੇ ਨਾ ਗਲਵਜ਼ ਪਾਉਣੇ ਆ, ਗਲਵਜ਼ ਨਾ ਆਪਣੇ ਪਏ ਸੀਗੇ ਤੇ ਆਪਾਂ ਨੂੰ ਨਹੀਂ ਲੱਭੇ, ਤੇ ਗਲਵਜ਼ ਦਾ ਕੋਈ ਚੱਕਰ ਵੀ ਨਹੀਂ ਐਡਾ, ਪਰ ਤੁਸੀਂ ਹਾਂ ਜੇ ਤੁਹਾਡੇ ਜ਼ਖਮ ਆ ਨਾ ਹੱਥ 'ਤੇ, ਫੇਰ ਬਾਈ ਜੀ ਫੇਰ ਤੁਸੀਂ ਗਲਵਜ਼ ਪਾ ਕੇ ਹੀ ਕਰਨੇ ਆ, ਠੀਕ ਆ, ਕਿਉਂਕਿ ਗਲਵਜ਼ ਬਹੁਤ ਜ਼ਰੂਰੀ ਆ। ਤੇ ਆਪਾਂ ਹੁਣ ਤੁਹਾਨੂੰ ਨਵ੍ਹਾ ਕੇ ਦਿਖਾਉਂਦੇ ਆ ਇੱਕ ਬੱਚੇ ਨੂੰ, ਇੰਨੇ ਨਾਲ ਤੁਹਾਨੂੰ ਪਤਾ ਲੱਗ ਜੂਗਾ। ਬਸ ਇੱਕ ਮਿੰਟ ਰੁਕ ਜਾਓ। ਇੱਕ ਬੱਚਾ ਨਵ੍ਹਾ ਕੇ ਦਿਖਾਉਣਾ ਤੁਹਾਨੂੰ ਮੈਂ। ਚਿਚੜੀ ਨਾ ਇਹਦੇ ਨਾਲ ਬਈ, ਜਿਵੇਂ ਹੁਣ ਸੁਬਾਹ ਨਵ੍ਹਾ ਤੇ ਤੁਸੀਂ, ਦੁਪਹਿਰ ਤੱਕ ਚਿਚੜੀ ਸਾਰੀ ਮਰ ਜੂਗੀ। ਤੇ ਜਿਹੜੇ ਤੁਹਾਡੇ ਬੱਚੇ ਵਧਦੇ ਫੁੱਲਦੇ ਨਹੀਂ ਚਿਚੜੀ ਕਾਰਨ, ਹੈ ਨਾ, ਤੇ ਉਹ ਬਿਲਕੁਲ ਸਹੀ ਹੋ ਜਾਣਗੇ। ਇੱਕ ਤੁਹਾਨੂੰ ਆਪਾਂ ਫੜ ਕੇ ਦਿਖਾਉਣੇ ਆ। ਆਹ ਫੜ ਲਿਆ ਇੱਕ ਜਾਨਵਰ ਆਪਾਂ, ਚਿਚੜੀ ਦਿਖਾਉਣੇ ਆ ਇਹਦੇ ਕਿੰਨੀ ਲੱਗੀ ਹੋਈ ਹੈ। ਆਹ ਦੇਖੋ, ਆਹ ਛੋਟੀ ਛੋਟੀ ਆਵੇ ਚਿਚੜੀ ਇਹਦੇ ਖੰਭਾਂ 'ਚ ਲੱਗੀ ਹੋਈ ਹੈ। ਇਹ ਬਈ ਵਧਣ ਨਹੀਂ ਦਿੰਦੀ। ਆਪਾਂ ਕੁਛ ਨਹੀਂ ਕਰਨਾ, ਧੌਣ ਰੱਖਣੀ ਆ ਬਾਹਰ, ਇੱਦਾਂ ਨਵ੍ਹਾ ਦੇਣਾ, ਠੀਕ ਆ। ਧੌਣ ਬਾਹਰ ਰੱਖ ਕੇ ਇੱਦਾਂ ਨਵ੍ਹਾ ਦੇਣਾ, ਠੀਕ ਆ ਬਾਈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰ ਦਿਓ ਜੀ ਬਾਈ ਜੀ, ਤੇ ਬੱਚੇ ਤੁਹਾਡੇ ਬਿਲਕੁਲ ਹੈਲਦੀ ਹੋ ਜਾਣਗੇ, ਠੀਕ ਆ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।